ਤੁਸੀਂ ਕਹਿੰਦੇ ਧੜੀ ਵੀਜ਼ੀਪੀ ਨੂੰ ਸਾਝੇ ਹਾਂ ਹੈਗੀ ਆ ਜਾਂ ਸਾਝਾ ਹੋਣਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਨਹੀਂ ਸਾਥ ਕਰਨਾ ਚ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਵੱਖਰੀ ਵੱਖਰੀ ਪਾਰਟੀ ਦੇ ਲੀਡਰ ਉਹਨਾਂ ਨਾਲ ਵੀ ਕਰ ਰੱਖੀ ਹੈ ਮੈਂ ਤਾਂ ਤੱਕ ਦਾ ਜੇਜ਼ਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਕਰਦਾ ਸਰਦਾਰ ਨੇ ਪਹਿਲੇ ਵੀ ਜੇਜ਼ਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹੈ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਬੀਜੀਪੀ ਨੂੰ ਸਾਝੇ ਹਾਂ ਹੈਗੀ ਆ ਜਾਂ ਸਾਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਨਹੀਂ ਸਾਝਾ ਕਰਨਾ ਚਾਹੁੰਦੇ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਉਹਨਾਂ ਨਾਲ ਵੀ ਗੱਲ ਰੁਖਰੀ ਹੈ ਮੈਂ ਕਹਾਂ ਤੱਕ ਦਾ ਜੇਜ਼ਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਕਰਦਾ ਸਰਦਾਰ ਨੇ ਪਹਿਲੇ ਵੀ ਜੇਜ਼ਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ हां तो सीकंदत वाली वीएसपी ਨੂੰ ਸਾਂਝ ਹੈ ਹਾਂ ਹੈਗੀ ਹੈ ਇਹ ਸਾਂਝ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਫੜ ਜਾਂਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰ ਉਹ ਨਾਲ ਹੀ ਕਰ ਰੱਖੀ ਹੈ ਮੈਂ ਕਾਲ ਤੱਕ ਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਗੱਲ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀ ਕੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਕੀ ਕਿੰਨੇ ਦਿੱਤਾ ਨਹੀਂ ਵੀ ਸੀ ਪੀ ਨੂੰ ਸਾਜੇ ਹਾਂ ਹੈਗੀ ਆ ਇਹ ਸਾਹ ਜੁੜਨਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਫਸ ਉਹਦਾ ਫੜ ਜਾਂਦਾ ਨਹੀਂ ਸਾਥ ਕਰਨਾ ਚ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਛੋਟੇ ਲੀਡਰਾਂ ਨਾਲ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕਰੀ ਪਾਰਟੀ ਦੇ ਲੀਡਰ ਉਹ ਨਾਲ ਹੀ ਕਰ ਰੱਖੀ ਹੈ ਮੈਂ ਤਾਂ ਹਾਲ ਤੱਕ ਤਾਂ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਗੱਲ ਸਰਦਾਰ ਨੇ ਪਹਿਲੇ ਵੀ ਜਿਵੇਂ ਦਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀ ਕੀਆ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਵੀਜ਼ੀ ਵੀ ਨੂੰ ਸਾਂਝੇ ਹਾਂ ਹੈਗੀ ਆ ਇਹ ਸਾਂਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਫਿਰ ਉਹਦਾ ਫੜ ਜਾਂਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਛੋਟੇ ਲੀਡਰਾਂ ਨੂੰ ਫੋਨ ਕਰ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕਰੀ ਪਾਰਟੀ ਦੇ ਲੀਡਰ ਉਹ ਨਾਲ ਹੀ ਘੁੜ ਰਹੀ ਹੈ ਮੈਂ ਕਾਲ ਤੱਕ ਦਾ ਜਹੇਦਾਰ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਗੱਲ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹੈ ਮੈਂ ਕੀ ਕੀਤਾ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਵੀਜ਼ੀਪੀ ਨੂੰ ਸਾਝੇ ਹਾਂ ਹੈਗੀ ਆ ਜਾਂ ਸਾਝਾ ਹੋਣਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਨਹੀਂ ਸਾਥ ਕਰਨਾ ਚਾਹੁੰਦੇ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਵੱਖਰੀ ਵੱਖਰੀ ਪਾਰਟੀ ਦੇ ਲੀਡਰ ਉਹਨਾਂ ਨਾਲ ਵੀ ਕਰ ਰੱਖੀ ਹੈ ਮੈਂ ਕਹਿੰਦਾ ਜੈਜਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਕਰਦਾ ਸਰਦਾਰ ਨੇ ਪਹਿਲੇ ਵੀ ਜੈਜਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹੈ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧਰੀ ਵੀਜ਼ੀਪੀ ਨਕਾਂਜ ਹੈ ਹਾਂ ਹੈਗੀ ਹੈ ਇਹ ਜਾਂ ਸਾਹ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਫਿਰ ਉਹਦਾ ਬਣ ਜਾਂਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰਾਂ ਨਾਲ ਨਾ ਵੀ ਕਰ ਰੋਖਰੀ ਹੈ ਮੈਂ ਕਾਲ ਤੱਕ ਦਾ ਜਹਿਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਨਾ ਗੱਲ ਸਰਦ ਨੇ ਪਹਿਲੇ ਵੀ ਜਹਿਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹੈ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਚਲੋ हां तो सीकड़े तरी वीसी भी ने साझा हां हैगी है, है। आ, या सां जोड़ना मतलब जब जो फोन पे गल कर लंदा सनो ओ दा बण लंदा नहीं जब फोन पे गल कर लंदा है थोड़े लीडरਾਂ ਦੀਆਂ ਨੂੰ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰਾਂ ਨਾਲ ਵੀ ਕਰ ਬਖਰੀ ਹੈ ਮੈਂ ਕੱਲ ਤੱਕ ਦਾ ਜੇਜ਼ਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜੱਜ ਸਾਹਿਬ ਨੇ ਪਹਿਲੇ ਵੀ ਜੇਜ਼ਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹੈ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ हां ਤੁਸੀਂ ਕਹਿੰਦੇ ਧਰਵੀ ਵੀਜ਼ੀਬੀ ਨਕਸਾਂ ਦੇ ਹਾਂ ਹੈਗੀ ਹੈ ਇਹ ਸੰਗਲਿਆ ਸੰਗਲਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਣ ਉਹਦਾ ਬਣ ਲੈਂਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰਾਂ ਨਾਲ ਵੀ ਕਰ ਬਖਰੀ ਮੈਂ ਗੱਲ ਕਰਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਜਾਂਦਾ ਦੱਸ ਜੀ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਇਤੀ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਵੀ ਸੀ ਵੀ ਨਕਸਾਂ ਦੇ ਹਾਂ ਹੈਗੀ ਆ ਜਾਂ ਸਾਹ ਜੋੜਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਫਸਲੇ ਉਹਦਾ ਬਣ ਜਾਂਦਾ ਨਹੀਂ ਸਾਬਤ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਛੋਟੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰਾਂ ਨਾਲ ਵੀ ਕਰ ਰਹੀ ਹੈ ਮੈਂ ਕੱਲ ਤੱਕ ਦਾ ਜੇਜ਼ੇਦਾਰ ਕਿਤੇ ਮਰਜੀ ਮੈਂ ਪ੍ਰਧਾਨ ਮੰਤਰੀਆਂ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਜਾਂ ਗੱਲ ਸਰ ਜੀ ਸਾਹਿਬ ਨੇ ਪਹਿਲੇ ਵੀ ਜੇਜ਼ੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਰ ਮੈਂ ਕੀਤੀ ਆ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧਰਵੀ ਵੀਜ਼ੀਪੀ ਨੂੰ ਸੰਭਾਜ ਹੈ ਹਾਂ ਹੈਗੀ ਹੈ ਇਹ ਸੰਭਾਜ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਣ ਉਹਦਾ ਬਣ ਜਾਂਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰਾਂ ਨਾਲ ਵੀ ਕਰ ਬਖਰੀ ਮੈਂ ਗੱਲ ਕਰਦਾ ਜੈਜਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਨਕਾ ਸਰਦਾਰ ਨੇ ਪਹਿਲੇ ਵੀ ਜੈਜਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹੈ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧਰਵੀ ਵੀਜ਼ਪੀ ਨੂੰ ਸਾਝੇ ਹਾਂ ਹੈਗੀ ਹੈ ਇਹ ਸਾਝਾ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਣ ਉਹਦਾ ਬਣ ਜਾਂਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਕੀ ਬਖਰੀ ਹੈ ਮੈਂ ਗੱਲ ਤਾਂ ਖਦਾ ਜਹਿਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਨਾ 10 ਜੀ ਸਾਹਿਬ ਨੇ ਪਹਿਲੇ ਵੀ ਜੇਸੇ ਕਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਹੈ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧਰਵੀ ਵੀਜ਼ਪੀ ਨੂੰ ਸਾਝੇ ਹਾਂ ਹੈਗੀ ਹੈ ਇਹ ਸਾਂਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਫੜ ਜਾਂਦਾ ਨਹੀਂ ਸਾਂਝਾ ਕਰਨਾ ਚਾਹੀਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰ ਉਹਨਾਂ ਨਾਲ ਗੱਲ ਹੋ ਰਹੀ ਹੈ ਮੈਂ ਅੰਤ ਤੱਕ ਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਨਹੀਂ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਕਿ ਤੁਸੀਂ ਕਹਿੰਦੇ ਧਰਿ ਵੀਸਪੀ ਨੂੰ ਸਾਂਝਾ ਹਾਂ ਹੈਗੀ ਆ ਇਹ ਸਾਂਝਾ ਹੋਣ ਦਾ ਮਤਲਬ ਕਰ ਲੈਂਦਾ ਸਾਲ ਉਹਦਾ ਬੜੀ ਜਾਂਦਾ ਨਹੀਂ ਸਾਬਤ ਕਰਨਾ ਚਾਹੁੰਦਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕਰੀ ਪਾਰਟੀ ਦੇ ਲੀਡਰਾਂ ਨਾਲ ਕਰ ਰੱਖੀ ਹੈ ਮੈਂ ਤਾਂ ਹਾਲ ਤੱਕ ਤਾਂ ਜਹੇਦਾਰ ਕਿਸੇ ਕਿਸੇ ਮਰਜੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਦੱਸ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੇ ਤੁਸੀਂ ਕਹਿੰਦੇ ਧੜੀ ਬੀਜਪੀ ਨੂੰ ਸਾਂਝ ਹੈ ਹਾਂ ਹੈਗੀ ਆ ਯਾ ਸਾਂਝ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬੜੀ ਜਾਂਦਾ ਨਹੀਂ ਸਾਬਤ ਕਰਨਾ ਚਾਹੁੰ ਨੇ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਗੱਲ ਹੋ ਰਹੀ ਹੈ ਮੈਂ ਅੱਜ ਤੱਕ ਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਦੱਸ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹੈ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੇ ਤੁਸੀਂ ਕਹਿੰਦੇ ਧੜੀ ਬੀਜਪੀ ਨੂੰ ਸਾਂਝ ਹੈ ਹਾਂ ਹੈਗੀ ਆ ਯਾ ਸਾਂਝ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਫੜ ਜਾਂਦਾ ਨਹੀਂ ਸਾਂਝ ਕਰਨਾ ਨੇ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰਾਂ ਨਾਲ ਹੀ ਉੱਪਰ ਨਾਲ ਹੀ ਚਰਖਰੀ ਹੈ ਮੈਂ ਕਹਾਂ ਤੱਕ ਦਾ ਜਹਿਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਜਾਂ ਗੱਲ ਸੁ ਜੀ ਸਰਦਾਰ ਨੇ ਪਹਿਲੇ ਵੀ ਜਹਿਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਇਤ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਕਿ ਤੁਸੀਂ ਕਹਿੰਦੇ ਧਰਵੀ ਜ਼ੀਪੀ ਨੂੰ ਸਾਝੇ ਹਾਂ ਹੈਗੀ ਹੈ ਇਹ ਸਾਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਨਹੀਂ ਸਾਥ ਕਰਨਾ ਨਹੀਂ ਜੇ ਫੋਨ ਤੇ ਗੱਲ ਕਰ ਲੈਂਦਾ ਤੁਹਾਡੇ ਲੀਡਰਾਂ ਦੀ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਗੱਲ ਹੋ ਰਹੀ ਹੈ ਮੈਂ ਤਾਂ ਹਾਲ ਤੱਕ ਦਾ ਜਹੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਨਹੀਂ ਦੱਸੋ ਸਰਦਾਰ ਨੇ ਪਹਿਲੇ ਵੀ ਜਹੇਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਕਿ ਤੁਸੀਂ ਕਹਿੰਦੇ ਧੜੀ ਬੀਜਪੀ ਨੂੰ ਸਾਂਝ ਹੈ ਹਾਂ ਹੈਗੀ ਆ ਯਾ ਸਾਂਝ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਬਣ ਜਾਂਦਾ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕੀ ਪਾਰਟੀ ਦੇ ਲੀਡਰਾਂ ਨਾਲ ਵੀ ਗੱਲ ਕਰ ਰੱਖੀ ਹੈ ਮੈਂ ਕੱਲ ਤੱਕ ਦਾ ਜਹਿਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀਆਂ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਜਾਂ ਕਰਦਾ ਸਰਦਾਰ ਨੇ ਪਹਿਲੇ ਵੀ ਜਹਿਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾਇਤ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਵੀ ਸੀਪੀ ਨੂੰ ਸੰਭਾਲਦੇ ਹਾਂ ਹਾਂ ਹੈਗੀ ਹੈ ਇਹ ਸਾਹ ਜੁੜਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਫਿਰ ਉਹਦਾ ਬਣ ਜਾਂਦਾ ਸਭ ਕਰਨਾ ਚਾਹੀਦਾ ਨੇ ਜੇ ਫੋਨ ਤੇ ਗੱਲ ਕਰ ਲੈਂਦਾ ਤੁਹਾਡੇ ਲੀਡਰਾਂ ਨੂੰ ਫੋਨ ਕਰ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰਾਂ ਨਾਲ ਮੈਂ ਤਾਂ ਕਹਦਾ ਜਹੇਦਾਰ ਛਿੱਤੀ ਤੇ ਮਰਜੀ ਮੈਂ ਪ੍ਰਧਾਨ ਮੰਤਰੀਆਂ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਜਾਂਦਾ ਦੱਸੋ ਸਰ ਜੀ ਨੇ ਪਹਿਲੇ ਵੀ ਜਹੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਐਮਐਕੀ ਕੀਆ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਵੀਜ਼ਿਟ ਨਹੀਂ ਸੰਝ ਹੈ ਹਾਂ ਹੈਗੀ ਹੈ ਇਹ ਸੰਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਫਿਰ ਉਹਦਾ ਬਣ ਜਾਂਦਾ ਨੇ ਜੇ ਫੋਨ ਤੇ ਗੱਲ ਕਰ ਲੈਂਦਾ ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰ ਹਾਂ ਉਹ ਕੰਮ ਨਹੀਂ ਕਰ ਰਹੀ ਹੈ ਮੈਂ ਕੰਮ ਤੱਕ ਦਾ ਜੇਜ਼ੇਦਾਰ ਮਰਜੀ ਮੈਂ ਪ੍ਰਧਾਨ ਮੰਤਰੀਆਂ ਨਾਲ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਕਰਦਾ ਸੀ ਸਰਦਾਰ ਨੇ ਪਹਿਲੇ ਵੀ ਜੇਜ਼ੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੇ ਤੁਸੀਂ ਕਹਿੰਦੇ ਧੜੀ ਵੀਜ਼ੀਪੀ ਨਾਲ ਹਾਂ ਹੈਗੀ ਹੈ ਇਹ ਸਾਝਾਉਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਫਿਰ ਉਹਦਾ ਬਣ ਜਾਂਦਾ ਨਹੀਂ ਸਾਥ ਕਰਨਾ ਨੇ ਜੇ ਫੋਨ ਤੇ ਗੱਲ ਕਰ ਲੈਂਦਾ ਤੁਹਾਡੇ ਲੀਡਰਾਂ ਨੂੰ ਫੋਨ ਕਰ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰਾਂ ਨਾਲ ਮੈਂ ਤਾਂ ਤੱਕ ਦਾ ਜਹਿਦਾਰ ਛਿੱਤੀ ਤੇ ਮਰਜੀ ਮੈਂ ਪ੍ਰਧਾਨ ਮੰਤਰੀਆਂ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈਗਾ ਦੱਸੋ ਸਰ ਜੀ ਨੇ ਪਹਿਲੇ ਵੀ ਜਹਿਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਐ ਮੈਂ ਕੀ ਕੀਤਾ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਵੀਜ਼ਿਬੀ ਨਹੀਂ ਸੰਝ ਹੈ ਹਾਂ ਹੈਗੀ ਹੈ ਇਹ ਸਾਂਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਫਿਰ ਉਹ ਉਹਦਾ ਬਣ ਜਾਂਦਾ ਕੀ ਜੇ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਨੂੰ ਫੋਨ ਕਰ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰਾਂ ਨਾਲ ਮੈਂ ਤਾਂ ਕਹਦਾ ਜਹਿਦਾਰ ਕਿਤੇ ਤੇ ਮਰਜੀ ਮੈਂ ਪ੍ਰਧਾਨ ਮੰਤਰੀਆਂ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈਗਾ ਗੱਲ ਸਰਦਾਰ ਨੇ ਪਹਿਲੇ ਵੀ ਜਹਿਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਐਮਕੀ ਕੀਆ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੁਸੀਂ ਕਹਿੰਦੇ ਧੜੀ ਵੀ ਸੀ ਵੀ ਨੀ ਸੰਝ ਹਾਂ ਹੈਗੀ ਹੈ ਇਹ ਸਾਂਝਾ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਫਸਣੋ ਫੋਨ ਤੇ ਗੱਲ ਕਰ ਲੈਂਦਾ ਥੋੜੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਬਖਰੀ ਪਾਰਟੀ ਦੇ ਲੀਡਰ ਹਾਂ ਇਹ ਤੁਹਾਨੂੰ ਵੀ ਕਰ ਰੱਖੀ ਹੈ ਮੈਂ ਕੰਮ ਤੱਕ ਦਾ ਜੇਜ਼ੇਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀਆਂ ਨਾਲ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜੇ ਦੱਸ ਜੀ ਸਰਦਾਰ ਨੇ ਪਹਿਲੇ ਵੀ ਜੇਜ਼ੇਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਮੈਂ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੇ ਤੁਸੀਂ ਕਹਿੰਦੇ ਧੜੀ ਵੀ ਸੀਪੀ ਨੂੰ ਸਾਂਝ ਹੈ ਹਾਂ ਹੈਗੀ ਹੈ ਇਹ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਫਿਰ ਉਹਦਾ ਬਣ ਜਾਂਦਾ ਨਹੀਂ ਸਾਂਝ ਕਰਨਾ ਚਾਹੀਦਾ ਨੇ ਜੇ ਫੋਨ ਤੇ ਗੱਲ ਕਰ ਲੈਂਦਾ ਤੁਹਾਡੇ ਲੀਡਰਾਂ ਨੂੰ ਫੋਨ ਕਰ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰਾਂ ਨਾਲ ਮੈਂ ਤਾਂ ਤੱਕ ਦਾ ਜਹਿਦਾਰ ਕਿਤੇ ਦੀ ਮਰਜੀ ਮੈਂ ਪ੍ਰਧਾਨ ਮੰਤਰੀਆਂ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈਗਾ ਦੱਸੋ ਜੀ ਸਰ ਆਪ ਨੇ ਪਹਿਲੇ ਵੀ ਜਹਿਦਾਰ ਰਹੇ ਯਾਰ ਯਾਰ ਮੇਰੀ ਗੱਲ ਹੈ ਮੈਂ ਮੇਰੀ ਐਮਐਕੀ ਕੀਆ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਕਿ ਤੁਸੀਂ ਕਹਿੰਦੇ ਧੜੀ ਵੀਜ਼ੀਪੀ ਨੂੰ ਸਾਝੇ ਹਾਂ ਹੈਗੀ ਆ ਇਹ ਸਾਝਾ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਫਿਰ ਉਹਦਾ ਫਾਇਦਾ ਮੈਂ ਸਤ ਕਰਨਾ ਨੇ ਜੇ ਫੋਨ ਤੇ ਗੱਲ ਕਰ ਲੈਂਦਾ ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬਖਰੀ ਵਖਰੀ ਪਾਰਟੀ ਦੇ ਲੀਡਰਾਂ ਨਾਲ ਉਹਨਾਂ ਨਾਲ ਵੀ ਗੱਲ ਹੋਖਰੀ ਹੈ ਮੈਂ ਅੰਤ ਤੱਕ ਦਾ ਜੇਜਦਾਰ ਕਿਸੇ ਦੀ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਹੈ ਜਾਂ ਕਰਦਾ ਸਰਦਾਰ ਨੇ ਪਹਿਲੇ ਵੀ ਜੇਜਦਾਰ ਰਹੇ ਆ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਉਹ ਜਵਾਬ ਦੇ ਦਿਓ ਜੀ ਹਾਂ ਤੇ ਤੁਸੀਂ ਕਹਿੰਦੇ ਧੜੀ ਵੀਜ਼ੀਪੀ ਨੂੰ ਸਾਝੇ ਹਾਂ ਹੈਗੀ ਹੈ ਜਾਂ ਸਾਝਾ ਹੋਣਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਫੜ ਲੈਂਦਾ ਨਹੀਂ ਇਹ ਸਾਥ ਕਰਨਾ ਨੇ ਜੇ ਫੋਨ ਤੇ ਗੱਲ ਕਰ ਲੈਂਦਾ ਤੁਹਾਡੇ ਲੀਡਰਾਂ ਨੂੰ ਫੋਨ ਤੇ ਛੱਤੀ ਗੱਲਾਂ ਹੁੰਦੀਆਂ ਬੱਕਰੀ ਬੱਕਰੀ ਪਾਰਟੀ ਦੇ ਲੀਡਰਾਂ ਨਾਲ ਕਰ ਰਹੀ ਹੈ ਮੈਂ ਕਹਾਂ ਤੱਕ ਦਾ ਜਹਿਦਾਰ ਕੀਤੀ ਤੇ ਮਰਜੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ ਕਰਦਾ ਕੀਤੀ ਜਾਂ ਕਰ ਸਕਦਾ ਸੀ ਸਰਦਾਰ ਨੇ ਪਹਿਲੇ ਵੀ ਜਹਿਦਾਰ ਰਿਹਾ ਯਾਰ ਮੇਰੀ ਗੱਲ ਹੈ ਮੈਂ ਮੇਰੀ ਹਮਾ ਕੀ ਕੀਤੀ ਹੈ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ ਹੋਰ ਜਵਾਬ ਦੇ ਦਿਓ ਜੀ ਹਾਂ ਤੇ ਤੁਸੀਂ ਕਹਿੰਦੇ ਧੜੀ ਵੀ ਜ਼ੀਪੀ ਨੂੰ ਸਾਂਝ ਹੈ ਹਾਂ ਹੈਗੀ ਆ ਇਹ ਸਾਂਝ ਹੋਣ ਦਾ ਮਤਲਬ ਜੇ ਕੋ ਫੋਨ ਤੇ ਗੱਲ ਕਰ ਲੈਂਦਾ ਸਾਲ ਉਹਦਾ ਫੜ ਲੈਂਦਾ ਹੈ